ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਗੁਰਦਾਸਪੁਰ ਦੇ ਬਟਾਲਾ ਤੋਂ ਦੱਸ ਰਹੇ ਹਾਂ, ਜਿੱਥੇ ਦੋ ਧਿਰਾਂ ਦਰਮਿਆਨ ਖੂਨੀ ਝੜਪ ਹੁੰਦੀ ਨਜ਼ਰ ਆਈ ਆ। ਜੀ ਹਾਂ, ਬਿਲਕੁਲ ਦੱਸ ਦਈਏ ਕਿ ਇਸ ਝੜਪ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਸੰਗਠਨ ਮੰਤਰੀ ਰਾਜਾ ਵਾਲੀਆ ਤੇ ਉਸ ਦੇ ਛੋਟੇ ਭਰਾ ਲੱਕੀ ਵਾਲੀਆ ਉੱਤੇ ਗੰਭੀਰ ਸੱਟਾਂ ਲਗਾਈਆਂ ਨੇ। ਦੱਸ ਦਈਏ ਕਿ ਇਹਨਾਂ ਦੋਵਾਂ ਧਿਰਾਂ ਨੂੰ ਜ਼ਖਮੀ ਹੋਏ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ। ਲੜਾਈ ਦੌਰਾਨ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ ਹੈ। ਕੀ ਕੁਝ ਕਿਹਾ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ।
ਇਹ ਦੋਨੋਂ ਬ੍ਰਦਰ ਨੇ, ਰਾਜਾ ਵਾਲੀਆ ਦਾ ਲੱਕੀ ਵਾਲੀਆ।
ਕੌਣ ਨੇ? ਕੋਈ ਇਹ ਰਾਜਨੀਤਿਕ ਵਿਅਕਤੀ ਨੇ?
ਰਾਜਨੀਤੀ ਕੁਛ ਨਹੀਂ, ਇਹ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ। ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਥੀਗੜ੍ਹ ਤੋਂ ਤੇ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ।
ਹਾਂ ਹਾਂ, ਕੀ ਹੋਇਆ ਕੀ ਉੱਥੇ?
ਹੁਣ ਉਸ ਟਾਈਮ ਤਾਂ ਮੈਂ ਵਾਕਿਆ ਮੈਂ ਨਹੀਂ ਸੀ ਉੱਥੇ ਹੈਗਾ, ਮੈਂ ਅੰਮ੍ਰਿਤਸਰ ਗਿਆ ਦਾ ਸੀ, ਮੈਂ ਅੰਮ੍ਰਿਤਸਰੋਂ ਆਉਣ ਡਿਆ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ, ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਆ।
ਹਾਂ ਕਿੰਨੇ ਕੁ ਗੰਭੀਰ ਸੱਟਾਂ ਲੱਗੀ ਵੀ ਔਰ ਕੌਣ ਕੌਣ ਜ਼ਖਮੀ?
ਸੱਟਾਂ ਬਹੁਤ ਜ਼ਿਆਦਾ ਨੇ, ਦੋਨੋਂ ਬ੍ਰਦਰ ਜ਼ਖਮੀ ਨੇ, ਲੱਕੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਦੇ ਆ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਥੱਲੇ ਲੈ ਕੇ ਇਹਨਾਂ ਨੂੰ।
ਅੰਮ੍ਰਿਤਸਰ ਰੈਫਰ ਕਰਤਾ?
ਕੁਛ ਨਹੀਂ ਹੋਇਆ ਜੀ।
ਕੀ ਗੋਲੀ ਲੱਗੀ? ਕੀ ਕੀ ਹੋਇਆ ਕੀ ਮਸਲਾ?
ਪਤਾ ਹੀ ਨਹੀਂ ਮੈਨੂੰ ਆਪੇ ਵੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਤਾਂ ਮੌਕੇ ਤੇ ਪਹੁੰਚੇ, ਸਾਨੂੰ ਪਤਾ ਨਹੀਂ ਲੱਗਾ ਜੀ ਤਾਂ।
ਹਾਂ ਹਾਂ ਤੇ ਚਲੋ ਦੱਸ ਦਿਓ ਮਾੜਾ ਜਿਹਾ ਤੁਸੀਂ ਕੀ ਕਿਹੜੇ ਰੈਂਕ ਤੇ ਹੋ, ਕੀ ਨਾਂ ਤੁਹਾਡਾ?
ਰਹਿਣ ਦੋ, ਜਾ ਕੇ ਖੋਜੋ ਜੇ। ਉਹ ਅਜੇ ਨਹੀਂ ਦੱਸਿਆ। L R I S I ਆ।
ਹਾਂਜੀ,
A S I L R I A S I Narinder Singh.
ਅੱਛਾ ਜੀ, ਤੁਸੀਂ ਉੱਥੇ ਅਹ, ਹਾਥੀ ਗੇਟ ਜਿੱਥੇ ਝਗੜਾ ਹੁੰਦਾ ਸੀ, ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ?
ਹਾਂ, ਮਫਰਸਨ ਆਈ ਸੀ ਕਿ ਫੋਨ ਕੀਤਾ ਸੀ, ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜ੍ਹੇ ਸੀ, ਉੱਥੇ ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਫਿਰ?
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵੱਜਾ ਤੁਹਾਡੇ?
ਆਹ ਵੇਖ ਲਓ ਤੁਸੀਂ, ਆਪ ਹੀ ਵੇਖ ਲਓ ਕੀ ਵਿੱਚ ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵੱਜਾ।
ਦੋਨਾਂ ਦੋਵੇਂ ਲੱਤਾਂ ਜ਼ਖਮੀ ਹੋਈਆਂ?
ਆਹ ਵੇਖ ਲਓ।
ਕੀ ਲੱਗਦਾ ਗੋਲੀ ਆ ਕਿ ਹਥਿਆਰ ਆ, ਕੀ ਹੈ? ਹਾਂਜੀ,
ਇਹ ਗੋਲੀਆਂ ਵੱਜੀਆਂ ਨੇ, ਹਥਿਆਰ ਕੱਟ ਲੱਗੇ।
ਤੇ ਇੱਥੇ ਕੌਣ ਲੈ ਕੇ ਆਇਆ ਤੁਹਾਨੂੰ ਵਾਪਸ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ ਤੇ।
ਖੰਡਿਆ ਫੋਨ ਆਫ ਰਿਕਾਰਡ ਕਰ ਲਓ ਜੀ, ਮੈਨੂੰ ਹਜੇ ਕੁਛ ਨਹੀਂ ਪਤਾ ਕੀ ਹੋਇਆ। ਅਸੀਂ ਇੱਥੇ ਹਸਪੀਟਲ ਆ ਗਏ।
ਕੋਈ ਕਿਸੇ ਪੁਲਿਸ ਵਾਲੇ ਵੀ ਜ਼ਖਮੀ ਹੋਇਆ? ਜਦੋਂ ਪਤਾ ਤੁਹਾਡਾ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ?
ਹਾਂਜੀ, ਪਤਾ ਲੱਗਾ ਜ਼ਖਮੀ ਹੋਇਆ, ਬਟ ਮੈਂ ਸਿੱਧਾ ਆਇਆ ਹਸਪਤਾਲ ਆਇਆ, ਉੱਥੋਂ ਪਤਾ ਲੱਗੂ।
ਇੱਥੇ ਕਿੰਨੇ ਬੰਦੇ ਜ਼ਖਮੀ ਨੇ?
ਇੱਥੇ ਦੋ ਬੰਦੇ ਜ਼ਖਮੀ ਨੇ।
ਕਿੰਨੇ ਕੁ ਗੰਭੀਰ ਸੱਟਾਂ ਲੱਗੀਆਂ ਨੇ?
ਇਹ ਦਾਖਲ ਨੇ, ਡਾਕਟਰ ਸਾਹਿਬ ਦੱਸ ਸਕਦੇ ਵੀ ਕਿੰਨੀਆਂ ਨੇ ਐਮਰਜੈਂਸੀ।
ਤੁਸੀਂ ਮੌਕੇ ਤੇ ਵੀ ਗਏ ਹੋਵੋਗੇ, ਉੱਥੇ ਦੇ ਕੀ ਹਾਲਾਤ ਨੇ?
ਉੱਥੇ ਪੁਲਿਸ ਲੱਗੀ ਹੈ, ਉੱਥੇ ਕਲੀਅਰ ਕਰ ਰਹੇ, ਵੈਰੀਫਾਈ ਕਰ ਰਹੇ ਨੇ।
ਹਮ। ਤੇ ਕੋਈ ਅਜੇ ਬਿਆਨ ਤਾਂ ਨਹੀਂ ਹੋਏ ਹੋਣੇ ਕਿਸੇ ਦੇ?
ਨਹੀਂ, ਬਿਆਨ ਨਹੀਂ ਹੋਇਆ।
ਜਦੋਂ ਬਿਆਨ ਹੁੰਦੇ ਆ ਤਾਂ ਉਸ ਤੋਂ ਬਾਅਦ ਫਿਰ ਕੀ ਕਿਸ ਤਰੀਕੇ ਨਾਲ ਕਾਰਵਾਈ ਰੋਕੀ ਜਾਏਗੀ?
ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊ ਉਹ।